ਦੂਸਰੇ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਬਹੁਤ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਇਸ ਪਿੰਡ ਦੇ ਸਰਪੰਚ ਸਾਹਿਬ, ਸਮੁੱਚੀ ਉਹਨਾਂ ਦੇ ਨਾਲ ਪੰਚਾਇਤ, ਸਾਡੀ ਆਮ ਆਦਮੀ ਪਾਰਟੀ ਦੇ ਇਸ ਪਿੰਡ ਦੇ ਆਗੂ ਗੌਰਵ ਜੀ ਔਰ ਸਾਡੇ ਇਸ ਟੂਰਨਾਮੈਂਟ ਦੇ ਵਿਸ਼ੇਸ਼ ਤੌਰ ਤੇ ਵਿੱਚ ਪਹੁੰਚੇ ਜਲੰਧਰ ਤੋਂ ਜੱਸੀ ਤੱਲਣ ਜੀ, ਬਿੰਦਰ ਸਰੋਆ ਜੀ, ਇੰਦਰਜੀਤ ਕਾਲੜਾ ਜੀ, ਉਹਨਾਂ ਦੇ ਨਾਲ ਸਾਰੇ ਉਹਨਾਂ ਦੇ ਸਾਥੀ, ਸਾਡੇ ਬਲਾਕ ਦੇ ਪ੍ਰਧਾਨ ਕਰਨੈਲ ਸਿੰਘ ਜੀ ਘਗਵਾਲ ਔਰ ਬਾਕੀ ਸਾਰੀ ਹੀ ਟੀਮ ਜਿਹੜੀ ਸਾਡੀ ਇੱਥੇ ਪਹੁੰਚੀ ਹੈ ਔਰ ਅੰਬੇਡਕਰ ਨੌਜਵਾਨ ਸਭਾ ਸਵਾਰ ਦੇ ਸਾਰੇ ਹੀ ਕਲੱਬ ਦੇ ਮੈਂਬਰ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਾਬਾ ਸਾਹਿਬ ਨੂੰ ਯਾਦ ਕਰਦੇ ਆ ਉਹਨਾਂ ਦੀ ਯਾਦ ਦੇ ਵਿੱਚ ਇਹ ਦੂਸਰਾ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਹੋ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹ ਵਧੀਆ ਉਪਰਾਲਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਤੁਸੀਂ ਕੀਤਾ ਹੈ ਔਰ ਚੰਗਾ ਉਪਰਾਲਾ ਜਿਹਨੂੰ ਕਹਿ ਸਕਦੇ ਹਾਂ ਕਿ ਜਿਸ ਦੇ ਨਾਲ ਸਾਡੇ ਜਿਹੜੇ ਬੱਚੇ ਨੇ ਉਹ ਖੇਡਾਂ ਦੇ ਨਾਲ ਜੁੜ ਰਹੇ ਨੇ। ਔਰ ਪਰਮਾਤਮਾ ਵੱਲੋਂ ਸਾਡਾ ਜਿਹੜਾ ਇਹ ਕੰਢੀ ਦਾ ਇਲਾਕਾ ਹੈ, ਇਹ ਨਸ਼ਿਆਂ ਤੋਂ ਦੂਰ ਹੈ। ਇਸ ਪਿੰਡ ਦੇ ਜਾਂ ਇਸ ਇਲਾਕੇ ਦੇ ਜਿਹੜੇ ਨੌਜਵਾਨ ਹੈ, ਉਹ ਨਸ਼ਿਆਂ ਤੋਂ ਦੂਰ ਹੈ। ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸਾਡੇ ਇਹਨਾਂ ਇਲਾਕਿਆਂ ਦੇ ਵਿੱਚ ਇਹੋ ਜਿਹੇ ਕੋਈ ਵੀ ਨੌਜਵਾਨ ਨਹੀਂ ਜਿਹੜੇ ਨਸ਼ਾ ਕੋਈ ਕਰਦੇ ਹੋਣ। ਔਰ ਚੰਗਾ ਉਪਰਾਲਾ ਤੁਸੀਂ ਇਹ ਕਰਕੇ ਜਿਹੜਾ ਟੂਰਨਾਮੈਂਟ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਸਹਿਯੋਗੀਆਂ ਨੂੰ ਨਾਲ ਲੈ ਕੇ ਕੀਤਾ, ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਸਰਪੰਚ ਸਾਹਿਬ ਵੱਲੋਂ ਔਰ ਸਾਡੇ ਸਾਰੇ ਪਾਰਟੀ ਦੇ ਆਗੂਆਂ ਵੱਲੋਂ, ਜਿਵੇਂ ਬਾਕੀ ਪਿੰਡਾਂ ਦੇ ਵਿੱਚ ਗਰਾਊਂਡ ਦੇ ਵਾਸਤੇ ਪੈਸੇ ਆਏ ਹੋਏ ਆ, ਕੰਮ ਸ਼ੁਰੂ ਕਰ ਰਹੇ ਆ ਸਾਰੇ ਪਿੰਡਾਂ ਦੇ ਵਿੱਚ, ਇਸ ਪਿੰਡ ਦੀ ਗਰਾਊਂਡ, ਕਿਉਂਕਿ ਸਾਬਕਾ ਸਰਪੰਚ ਸਾਹਿਬ ਵੀ ਇੱਥੇ ਬੈਠੇ ਆ, ਉਹਨਾਂ ਦੀ ਵੀ ਲੰਬੇ ਸਮੇਂ ਦੀ ਡਿਮਾਂਡ ਸੀਗੀ, ਸਾਡੇ ਇਸ ਪਿੰਡ ਦੇ ਲੰਬੜਦਾਰ ਸਾਹਿਬ ਵੀ ਹੈ, ਕਿ ਇਹ ਜਿਹੜੀ ਪਿੰਡ ਦੀ ਗਰਾਊਂਡ ਹੈ, ਇਹ ਚੰਗੀ ਬਣਨੀ ਚਾਹੀਦੀ ਹੈ। ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਕਿ ਬਹੁਤ ਜਲਦੀ ਜਿਹੜੀ ਇਹ ਗਰਾਊਂਡ ਦਾ ਅਸੀਂ ਕੰਮ ਸ਼ੁਰੂ ਕਰਵਾਵਾਂਗੇ ਔਰ ਪੰਜ ਲੱਖ ਰੁਪਈਆ ਇਸ ਪਿੰਡ ਦੀ ਗਰਾਊਂਡ ਦੇ ਵਾਸਤੇ ਇਹ ਦੇਵਾਂਗੇ ਤੁਹਾਨੂੰ, ਕਿਉਂਕਿ ਇਹਦਾ ਪ੍ਰਪੋਜ਼ਲ ਹੈ ਜਿਹੜੀ ਤਕਰੀਬਨ ਤੀਹ ਕੁ ਲੱਖ ਦੀ ਜਿਹੜੀ ਭੇਜੀ ਗਈ ਹੈ, ਉਹਦਾ ਮੈਨੂੰ ਪਤਾ ਨਹੀਂ ਅਜੇ ਤੱਕ ਕਦੋਂ ਫੰਡ ਰਿਲੀਜ਼ ਹੁੰਦੇ ਆ ਜਾਂ ਲੇਟ ਹੁੰਦੇ ਆ। ਉਸ ਤੋਂ ਪਹਿਲਾਂ ਜਿਹੜੇ ਫੰਡ ਆ ਆਪਾਂ ਤੁਹਾਨੂੰ ਦੇ ਕੇ ਜਿਹੜੀ ਗਰਾਊਂਡ ਦਾ ਕੰਮ ਹੈ ਸ਼ੁਰੂ ਕਰਵਾ ਦਾਂਗੇ ਔਰ ਬਹੁਤ ਸੋਹਣੀ ਗਰਾਊਂਡ ਇਸ ਪਿੰਡ ਨੂੰ ਜਿਹੜੀ ਬਣਾ ਕੇ ਦੇਵਾਂਗੇ। ਔਰ ਮੈਂ ਦੁਬਾਰਾ ਨੌਜਵਾਨ ਸਭਾ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਸਾਰਿਆਂ ਨੇ ਇੱਥੇ ਸੱਦ ਕੇ ਉਹਨਾਂ ਦਾ ਮਾਣ ਸਤਿਕਾਰ, ਇੱਜ਼ਤ ਉਹਨਾਂ ਨੂੰ ਦਿੱਤੀ ਹੈ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।